ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਨੂੰ ਜੀ ਦੁਪੱਟੇ ਤੇ ਦੇਖੋ Finishing Patti ਲਗਾਉਣੀ ਦੱਸਾਂਗੇ। ਆ ਦੇਖੋ, ਆ ਆਪਣੀ Finishing Patti ਆ। ਜਿਹੜਾ ਨਾ ਦੁਪੱਟਾ ਹੈਗਾ, ਦੁਪੱਟੇ ਨੂੰ ਚਾਹੇ ਆਪਾਂ ਦੇਖੋ ਸਾਰੇ ਨੂੰ ਚਾਹੇ ਤੁਸੀਂ ਪ੍ਰੈਸ ਨਾ ਕਰੋ, ਦੁਪੱਟੇ ਦੇ ਜਿਹੜੇ ਆ ਆਪਣੇ ਕੰਨੀਆਂ ਹੁੰਦੀਆਂ ਨੇ ਨਾ, ਇਹਦੇ ਉੱਪਰ ਆਪਾਂ ਨਾ Finishing Patti ਲਾਉਣ ਤੋਂ ਪਹਿਲਾਂ ਚੰਗੀ ਤਰ੍ਹਾਂ ਪ੍ਰੈਸ ਕਰਨੀ ਆ। ਨਾਲੇ ਤਾਂ ਆਪਣੀ ਜਿਹੜੀ Finishing Patti ਆ ਜੀ, ਇਹ ਸਫਾਈ ਦੇ ਨਾਲ ਲੱਗ ਜਾਂਦੀ ਹੈਗੀ, ਤੇ ਨਾਲੇ ਜਦੋਂ ਆਪਾਂ ਫੋਲਡ ਕਰਕੇ ਸਿਲਾਈ ਵਗੈਰਾ ਲਗਾਉਣੇ ਆਗੇ ਤਾਂ ਕੋਈ ਵੀ ਵਲ ਵਗੈਰਾ ਨਹੀਂ ਪੈਂਦੇ। ਹੁਣ ਆਪਾਂ ਲਗਾਉਣੀ ਕਿੱਦਾਂ ਗੀ, ਦੇਖੋ ਆ ਨਾ ਸਿੱਧਾ ਪਾਸਾ ਆਪਣਾ ਪੱਟੀ ਦਾ, Finishing Patti ਦਾ, ਇਹ ਆਗਾ ਸਿੱਧਾ ਪਾਸਾ। ਦੇਖੋ ਜੀ, ਆਹ ਆਗਾ ਆਪਣਾ ਉਲਟਾ ਪਾਸਾ, ਆ ਆਪਣੇ ਦੁਪੱਟੇ ਦਾ ਵੀ ਸਿੱਧਾ ਪਾਸਾ ਹੈਗਾ। ਇਹ ਆਪਾਂ ਦੁਪੱਟੇ ਦੇ ਸਿੱਧੇ ਪਾਸੇ ਤੇ Finishing Patti ਦਾ ਉਲਟਾ ਪਾਸਾ ਇਹ ਇਸ ਤਰ੍ਹਾਂ ਰੱਖ ਲੈਣਾ। ਇਸ ਤਰ੍ਹਾਂ ਰੱਖ ਕੇ ਦੇਖੋ ਜਿਹੜਾ ਨਾ ਆਪਣਾ ਆਹ ਵਾਲਾ ਪੈਰ ਆ, ਤੁਸੀਂ ਸਿੰਗਲ ਪੈਰ ਵੀ ਚੜਾ ਸਕਦੇ ਹੋ ਜੇ ਕਿਸੇ ਭੈਣ ਨੂੰ ਆਹ ਵਾਲੇ ਪੈਰ ਨਾਲ ਲਾਉਣ 'ਚ ਪ੍ਰੋਬਲਮ ਆਉਂਦੀ ਹੈਗੀ। ਆਹ ਦੇਖੋ, ਜਿਹੜੀ ਨਾ ਆਪਣੀ ਇਹਦੇ ਵਿੱਚ ਨਾ ਪਾਈਪਿੰਗ ਪਾਈ ਹੋਈ ਆ, ਤੁਸੀਂ ਨਾ ਸਿੰਗਲ ਪੈਰ ਚਾੜੋਗੇ ਤਾਂ ਬਹੁਤ ਹੀ ਸਫਾਈ ਦੇ ਨਾਲ ਆਪਣੀ ਇਹ ਲੱਗੂਗੀ। ਇਹ ਆ ਦੇਖੋ, ਆਪਾਂ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਆ, ਜ਼ਿਆਦਾ ਕਾਹਲੀ ਨਹੀਂ ਕਰਨੀ, ਆਪਾਂ ਹੌਲੀ ਹੌਲੀ ਸਿਲਾਈ ਲਗਾਈ ਜਾਣੀ ਆ। ਆ ਲਓ ਜੀ, ਆ ਦੇਖੋ ਇਹ ਕਿੰਨਾ ਕੁ ਹਿੱਸਾ, ਇਹ ਆ ਦੇਖੋ ਐਦਾਂ, ਇਹ ਇਸ ਤਰ੍ਹਾਂ, ਤੇ ਇਹਨੂੰ ਆਪਾਂ ਇਸ ਤਰ੍ਹਾਂ ਰੱਖ ਕੇ ਇਹ Finishing Patti ਦੇ ਨਾ ਇੱਕ ਆਹ ਸਿਲਾਈ ਲੱਗੀ ਹੁੰਦੀ ਆ, ਦੇਖੋ ਤੁਹਾਨੂੰ ਦਿਖ ਰਹੀ ਹੋਊਗੀ ਆਹ ਵਾਲੀ ਜਿਹੜੀ ਸਿਲਾਈ ਆ, ਆਪਾਂ ਸਿਲਾਈ ਲਾਉਣੀ ਆ ਇਹ ਤੋਂ ਇੱਧਰਲੇ ਪਾਸੇ ਲਾਉਣੀ ਆ ਇਹ। ਆਹ ਦੇਖੋ ਜੀ, ਤੁਹਾਨੂੰ ਮੈਂ ਦਿਖਾਉਣੀ ਆ। ਇਹਨੇ ਨਾ Finishing Patti ਜਿਹੜੀ ਆਪਣੀ ਲੱਗ ਗਈ, ਇਹਨੇ ਨਾ ਇਸ ਤਰ੍ਹਾਂ ਫੋਲਡ ਹੋ ਜਾਣਾ। ਇਹ ਆ ਲਓ ਜੀ, ਇਸ ਤਰ੍ਹਾਂ, ਇਸ ਤਰ੍ਹਾਂ ਇਹਨੇ ਲੱਗ ਜਾਣਾ। ਬਹੁਤ ਹੀ ਸਫਾਈ ਦੇ ਨਾਲ ਇਸ ਤਰ੍ਹਾਂ ਜਿਹੜੀ Finishing Patti ਆਪਣੀ ਲੱਗ ਕੇ ਤਿਆਰ ਹੁੰਦੀ ਹੈਗੀ, ਬਹੁਤ ਹੀ ਸੌਖੇ ਤਰੀਕੇ ਦੇ ਨਾਲ ਲੱਗ ਜਾਂਦੀ ਹੈਗੀ।
ਆ ਦੇਖੋ ਜੀ, ਹੁਣ ਨਾ ਆਪਾਂ ਇੱਥੇ ਐਂਡ ਤੇ ਪਹੁੰਚ ਗਏ। ਐਂਡ ਤੇ ਕੀ ਕਰਨਾ, ਜਿਹੜੀ ਆਹ ਨਾ ਇਹਨੂੰ ਐਦਾਂ ਕੋਈ ਇੱਥੇ ਵਲ ਨਹੀਂ ਹੋਣਾ ਚਾਹੀਦਾ। ਇਹ ਐਦਾਂ ਨਾ ਆਪਾਂ ਦੇਖੋ ਸਿਲਾਈ ਆਪਾਂ ਇਹ ਸਿਰੇ ਤੱਕ ਲੈ ਆਉਣੀ ਆ। ਸਿਰੇ ਤੱਕ ਲਿਆ ਕੇ ਹਨਾ ਧਾਗੇ ਦੀ ਤੁਸੀਂ ਚਾਹੇ ਤਾਂ ਦੇਖੋ, ਆਹ ਦੇਖੋ ਜੀ, ਆਪਾਂ ਕਰ ਦੇਣੀ ਆ ਕਟਿੰਗ। ਧਾਗੇ ਦੀ ਕਟਿੰਗ ਕਰਨ ਤੋਂ ਬਾਅਦ ਇਹਨੇ ਨਾ ਆਪਣੀ Finishing Patti ਨੇ ਇਹ ਆ ਦੇਖੋ, ਆ ਲਓ ਜੀ, ਇਸ ਤਰ੍ਹਾਂ ਹੋ ਜਾਣਾ। ਹੁਣ ਆਪਾਂ ਇੱਥੋਂ ਕੀ ਕਰਨਾ ਨਾ, ਇੱਕ ਨਾ ਆਪਾਂ ਇਹ ਜ਼ਰੂਰ ਦੇਖਣਾ ਗਾ, ਜਦੋਂ ਆਪਾਂ ਆਹ ਵਾਲੇ ਹਿੱਸੇ 'ਚ ਨਾ ਕਈ ਵਾਰੀ ਕਾਣ ਹੁੰਦਾ ਦੁਪੱਟੇ ਦੇ 'ਚ, ਵਿੰਗਾ ਟੇਢਾ ਹੁੰਦਾ, ਇਹ ਆਪਾਂ ਕਾਣ ਜ਼ਰੂਰ ਕੱਢਣਾ ਗਾ। ਹੁਣ ਆਪਾਂ ਕੀ ਕਰਨਾ, ਦੇਖੋ ਇਹ ਆਪਾਂ ਐਦਾਂ ਲਗਾਈ ਆ ਨਾ, ਐਦਾਂ ਆਪਾਂ ਇਹਨੂੰ ਇੱਥੋਂ ਚੱਕ ਕੇ ਇਹ ਇਸ ਤਰ੍ਹਾਂ ਫੋਲਡ ਕਰ ਦੇਣਾ। ਇਸ ਤਰ੍ਹਾਂ ਦੇਖੋ ਫੋਲਡ ਹੋ ਗਈ। ਇੱਥੇ ਕੋਈ ਵਲ ਨਹੀਂ ਹੋਣਾ ਚਾਹੀਦਾ ਦੁਪੱਟੇ ਦੇ। ਆਹ ਦੇਖੋ ਜਿੱਦਾਂ ਇਹਦੇ ਵਿੱਚ ਵਲ ਨੇ, ਇਹ ਦੁਪੱਟੇ ਦੇ ਵਿੱਚ ਐਦਾਂ ਹੁੰਦੇ ਨੇ। ਇਹਨੂੰ ਨਾ ਆਪਾਂ ਹੁਣ ਇਹ ਇਸ ਤਰ੍ਹਾਂ ਕਰ ਲੈਣਾ। ਦੇਖੋ ਐਦਾਂ ਨਾ ਇਹਨੂੰ ਆਪਾਂ ਇੱਥੋਂ ਇੱਥੇ ਐਦਾਂ ਪਈ ਆ ਇਹ, ਇਹਨੂੰ ਇਹ ਐਦਾਂ ਫੋਲਡ ਕਰ ਲੈਣਾ। ਐਦਾਂ ਜਦੋਂ ਆਪਾਂ ਫੋਲਡ ਕਰਾਂਗੇ ਨਾ, ਇਹ ਇੱਥੋਂ ਆਪਾਂ ਸਿਲਾਈ ਸ਼ੁਰੂ ਕਰਨੀ ਆ। ਆ ਦੇਖੋ ਇਹ ਇੱਥੋਂ ਜਦੋਂ ਨਾ ਆਪਾਂ ਇੱਥੋਂ ਸਿਲਾਈ ਸ਼ੁਰੂ ਕਰਾਂਗੇ, ਇੱਥੋਂ ਆਪਾਂ ਸਿਲਾਈ ਡਬਲ ਜ਼ਰੂਰ ਕਰਨੀ ਆ, ਇਹ ਇਸ ਤਰ੍ਹਾਂ, ਠੀਕ ਆ ਜੀ। ਇੱਕ ਹੋਰ ਗੱਲ ਹੈਗੀ, ਕਦੇ ਵੀ ਨਾ ਜਦੋਂ ਆਪਾਂ Finishing Patti ਲਾਉਣੇ ਆਂਗੇ, ਜਿਹੜਾ ਮਸ਼ੀਨ ਦਾ ਬਖਾ ਜ਼ਿਆਦਾ ਬਰੀਕ ਨਹੀਂ ਹੋਣਾ ਚਾਹੀਦਾ। ਨਹੀਂ ਕੀ ਹੋਊਗਾ, ਕਈ ਵਾਰੀ ਜਦੋਂ ਆਪਾਂ ਤੋਂ ਗਲਤ ਹੋ ਜਾਂਦੀ ਆ ਨਾ, ਆਪਾਂ ਫਿਰ ਜਦੋਂ ਆਪਣੇ ਗਲਤ ਹੁੰਦੀ ਆ ਆਪਾਂ ਉਧੇੜਦੇ ਹਾਂ, ਜਦੋਂ ਉਧੇੜਦੇ ਹਾਂ ਤਾਂ ਆਪਣੀ ਚੁੰਨੀ ਫਟੂ ਜੀ। ਇਸ ਕਰਕੇ ਜਦੋਂ ਵੀ ਆਪਾਂ ਲਗਾਉਣੀ ਆ ਵੱਡੇ ਵਖੇ ਦੇ ਨਾਲ ਹੀ ਲਗਾਉਣੀ ਹੈਗੀ। ਆ ਦੇਖੋ ਆਪਣੀ ਪ੍ਰੈਸ ਕੀਤੀ ਹੋਈ ਆ। ਹੁਣ ਆਪਾਂ ਇਸ ਤਰ੍ਹਾਂ ਜੀ ਸਿਲਾਈ ਲਗਾ ਲੈਣੀ। ਆ ਤੁਹਾਨੂੰ ਮੈਂ ਦੱਸਦੀ ਹਾਂ ਹੁਣ ਇੱਥੋਂ ਆ ਆਪਾਂ ਇੱਦਾਂ ਫੋਲਡ ਕੀਤੀ ਸੀ ਨਾ, ਦੇਖੋ ਇੱਦਾਂ ਫੋਲਡ ਕੀਤਾ ਨਾ ਇਹਨੇ ਜੀ, ਇਹ ਆ ਦੇਖੋ ਇਸ ਤਰ੍ਹਾਂ ਹੋ ਜਾਣਾ। ਇਸ ਤਰ੍ਹਾਂ ਦੇਖੋ ਜੀ ਬਹੁਤ ਹੀ ਸੋਹਣਾ ਜਿਹੜੇ ਇੱਥੋਂ ਕਾਰਨਰ ਨੇ ਨਾ ਬਹੁਤ ਸੋਹਣੇ ਬਣ ਕੇ ਤਿਆਰ ਹੁੰਦੇ ਨੇ। ਆਹ ਹੋ ਗਿਆ ਦੇਖੋ ਜੀ ਆਪਣਾ ਉਲਟ ਸਾਈਡ। ਇਸ ਤਰ੍ਹਾਂ ਇੱਥੇ ਕੋਈ ਵਲ ਨਹੀਂ ਪੈਂਦੇ, ਇੱਥੇ ਕੋਈ ਵਲ ਨਹੀਂ ਪੈਂਦੇ, ਇਸ ਤਰ੍ਹਾਂ ਜੀ ਇਹ ਬਣ ਕੇ ਹੋ ਜਾਂਦੀ ਆ ਤਿਆਰ। ਹੁਣ ਆਪਾਂ ਇੱਦਾਂ ਹੀ ਅੱਗੇ ਸਿਲਾਈ ਲਗਾ ਲੈਣੀ ਆ। ਜਦੋਂ ਅਗਲਾ ਕਾਰਨਰ ਬਣਾਵਾਂਗੇ ਉਹ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜੀ ਆਪਣੀ ਹੋ ਗਈ ਆ। ਇਹਨੂੰ ਆਪਾਂ ਨਾ ਸਿਲਾਈ ਨੂੰ ਇੱਦਾਂ ਸਿਰੇ ਤੱਕ ਇਸ ਤਰ੍ਹਾਂ ਲੈ ਆਉਣਾ ਗਾ, ਠੀਕ ਆ ਜੀ।
ਇੱਥੋਂ ਨਾ ਆਪਾਂ ਇਹਨੂੰ ਚੱਕੋ ਤੇ ਧਾਗੇ ਦੀ ਕਰ ਦੇਣੀ ਆ। ਦੇਖੋ ਜੀ, ਆਪਾਂ ਇੱਥੋਂ ਕਟਿੰਗ, ਧਾਗੇ ਦੀ ਕਟਿੰਗ ਕਰਨ ਤੋਂ ਬਾਅਦ ਜਿੱਦਾਂ ਮੈਂ ਤੁਹਾਨੂੰ ਪਹਿਲੇ ਕੋਰਨਰ ਤੇ ਵੀ ਦੱਸਿਆ ਸੀ, ਆਹ ਦੇਖੋ, ਇਹ ਆਪਾਂ ਐਦਾਂ ਸਿਲਾਈ ਲਗਾਈ ਆ ਨਾ, ਇਹਨੂੰ ਆਪਾਂ ਇੱਥੋਂ ਚੱਕ ਕੇ ਇਹ ਇਸ ਤਰ੍ਹਾਂ ਫੋਲਡ ਕਰ ਦੇਣਾ। ਦੇਖੋ, ਮੇਰੇ ਵਾਲੀ ਮਸ਼ੀਨ ਤੇ ਤਾਂ ਦੇਖੋ ਜੀ ਨਾਰਮਲ ਪੈਰ ਹੀ ਚੜਾਇਆ ਹੋਇਆ ਸਹੀ ਤਰੀਕੇ 'ਚ। ਜਦੋਂ ਆਪਾਂ ਲਾਉਣ ਲੱਗ ਜਾਂਦੇ ਆ ਨਾ ਮਤਲਬ, ਤਾਂ ਆਪਣੇ ਆਪ ਪ੍ਰੈਕਟਿਸ ਹੋ ਜਾਂਦੀ ਆ। ਪਰ ਨਾ ਤੁਸੀਂ ਜਦੋਂ ਇਹ ਇੱਦਾਂ ਦੀ ਪਾਈਪਿੰਗ ਵਾਲੀ ਫਿਨਿਸ਼ਿੰਗ ਪੱਟੀ ਹੁੰਦੀ ਆ ਜਾਂ ਆਪਾਂ ਕੁੜਤੀ ਤੇ ਕਮੀਜ਼ ਦੇ ਚਾਕਾਂ ਤੇ ਪਾਈਪਿੰਗ ਲਗਾਉਣੇ ਆ ਨਾ, ਤਾਂ ਇੱਕ ਪੈਰ ਵਾਲਾ ਪੈਰ ਹੁੰਦਾ ਜਿਹੜਾ ਉਹ ਚੜ੍ਹਾ ਲੈਣਾ ਚਾਹੀਦਾ, ਉਹਦੇ ਨਾਲ ਬਹੁਤ ਹੀ ਸਫਾਈ ਆਉਂਦੀ ਹੈਗੀ। ਹੁਣ ਦੇਖੋ ਆਪਾਂ ਇੱਦਾਂ ਸੀ, ਇਹਨੂੰ ਆਪਾਂ ਇੱਦਾਂ ਕੀਤਾ, ਇਹ ਆ ਦੇਖੋ ਇਸ ਤਰ੍ਹਾਂ। ਆ ਲਓ ਜੀ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਹੁਣ ਆਪਾਂ ਇਹ ਇੱਥੋਂ ਫੇਰ ਸਿਲਾਈ ਸ਼ੁਰੂ ਕਰਨੀ ਹੈ। ਇਸ ਤਰ੍ਹਾਂ ਜਿਹੜੇ ਕੋਰਨਰ ਨੇ ਬਹੁਤ ਹੀ ਸਫਾਈ ਦੇ ਨਾਲ ਬਣਦੇ ਨੇ। ਇੱਥੋਂ ਹਲਕੀ ਜਿਹੀ ਸਿਲਾਈ ਜੀ ਆਪਾਂ ਡਬਲ ਜ਼ਰੂਰ ਕਰਨੀ ਹੈਗੀ। ਆ ਲਓ ਜੀ, ਦੇਖੋ ਜੇ ਆਪਾਂ ਇੱਥੇ ਪ੍ਰੈਸ ਨਾ ਕਰਦੇ ਨਾ, ਤਾਂ ਜਿਹੜੀ ਚੁੰਨੀ ਦੀਆਂ ਕੰਨੀਆਂ ਹੁੰਦੀਆਂ ਨੇ, ਕਈ ਵਾਰੀ ਨਾ ਇੱਦਾਂ ਇਹਨਾਂ 'ਚ ਵਲ ਪਏ ਹੁੰਦੇ ਨੇ, ਜਿੱਦਾਂ ਡਾਈ ਕਰਾਉਣ ਤੋਂ ਬਾਅਦ ਇਹ 'ਚ ਵਲ ਪੈ ਜਾਂਦੇ ਨੇ। ਜੇ ਆਪਾਂ ਇਹਦੇ ਕੰਨੀਆਂ ਤੇ ਪ੍ਰੈਸ ਨਹੀਂ ਕਰਾਂਗੇ, ਤੁਸੀਂ ਚਾਹੇ ਸਾਰੇ ਦੁਪੱਟੇ ਤੇ ਨਾ ਕਰੋ, ਕੰਨੀਆਂ 'ਚ ਜ਼ਰੂਰ ਵਲ ਕੱਢੋ। ਹੁਣ ਆਪਾਂ ਇਸ ਤਰ੍ਹਾਂ ਰੱਖ ਕੇ, ਆ ਦੇਖੋ ਇਸ ਤਰ੍ਹਾਂ ਰੱਖ ਕੇ ਚਾਹੇ ਤੁਸੀਂ ਨਾ ਜਦੋਂ ਫਿਨਿਸ਼ਿੰਗ ਪੱਟੀ ਲਗਾਉਣੇ ਆ ਆਪਾਂ ਇਹ ਮਸ਼ੀਨ ਹੌਲੀ ਚਲਾ ਲਓ, ਪਰ ਇਹ ਧਿਆਨ ਰੱਖਣਾ ਸਿਲਾਈ ਬਿਲਕੁਲ ਨਾਲ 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 ਲਗਾਉਣੀ ਹੈਗੀ ਇਸ ਤਰ੍ਹਾਂ। ਆਹ ਦੇਖੋ ਜੀ, ਹੁਣ ਆਪਣਾ ਨਾ ਐਂਡ ਵਾਲਾ ਜਿੱਥੇ ਆਪਾਂ ਮਤਲਬ ਕਿ ਪੱਟੀ ਲਗਾਉਣ ਦਾ ਐਂਡ ਕਰਨਾ ਹੈਗਾ, ਐਂਡ ਵਾਲਾ ਕੋਰਨਰ ਆ ਗਿਆ। ਐਦਾਂ ਹੀ ਰੱਖਣਾ ਜੀ, ਦੇਖੋ ਇਸ ਤਰ੍ਹਾਂ। ਇੱਥੇ ਨਾ ਆਪਾਂ ਜਿਹੜੀ ਆਹ ਵਾਲੀ ਸਿਲਾਈ ਆ, ਇਹਨੂੰ ਆਪਾਂ ਸਿੱਧਾ ਲੰਘਾ ਕੇ ਲੈ ਜਾਣਾ ਬਸ ਇਸ ਤਰ੍ਹਾਂ। ਐਦਾਂ ਲੰਘਾ ਕੇ ਹਲਕੀ ਜਿਹੀ ਸਿਲਾਈ ਨੂੰ ਡਬਲ ਕਰਕੇ ਆਪਾਂ ਇੱਥੋਂ ਨਾਲ ਤਾਂ ਫਿਨਿਸ਼ਿੰਗ ਪੱਟੀ ਦੀ ਕਟਿੰਗ ਕਰ ਦੇਣੀ ਹੈਗੀ ਤੇ ਨਾਲੇ ਆਪਾਂ ਤੁਹਾਨੂੰ ਕੋਰਨਰ ਬਣਾ ਕੇ ਦਿਖਾਉਣੇ ਆ ਵੀ ਐਂਡ ਵਾਲਾ ਕੋਰਨਰ ਆਪਾਂ ਬਣਾਉਣਾ ਕਿੱਦਾਂ ਗਾ।
ਆ ਲਓ ਜੀ, ਹੁਣ ਆਪਾਂ ਇੱਥੋਂ ਕਰ ਦੇਣੀ ਹੈਗੀ ਇਹ ਇਸ ਤਰ੍ਹਾਂ ਕਟਿੰਗ। ਕਟਿੰਗ ਕਰਨ ਤੋਂ ਬਾਅਦ ਆਹ ਦੇਖੋ ਜੀ, ਹੁਣ ਆਪਾਂ ਇਹਦੀ ਕਟਿੰਗ ਕਰਤੀ। ਹੁਣ ਇਹਨੂੰ ਆਪਾਂ ਸਿੱਧਾ ਕਰਨਾ ਇਹ ਇਸ ਤਰ੍ਹਾਂ, ਇਹ ਆ ਦੇਖੋ ਜੀ, ਇਹ ਆਪਾਂ ਕਾਣ ਜ਼ਰੂਰ ਕੱਢਣਾ ਕੱਪੜੇ ਦਾ। ਦੇਖੋ ਨਹੀਂ ਜਿੱਦਾਂ ਆਪਣਾ ਆ ਬਿਲਕੁਲ ਚੌਰਸ ਰੈਡੀ ਹੋਇਆ, ਇਹਨੇ ਆਪਣੇ ਨੇ ਚੌਰਸ ਨਹੀਂ ਰੈਡੀ ਹੋਣਾ। ਇਹ ਕੱਪੜੇ ਨੂੰ ਇਦਾਂ ਵਿੱਚ ਕਰਕੇ ਇਹ ਆ ਲਓ ਜੀ, ਇਸ ਤਰ੍ਹਾਂ ਇਹ ਆ ਲਓ ਜੀ, ਇਸ ਤਰ੍ਹਾਂ ਇੱਥੇ ਸਿਲਾਈ ਲੱਗ ਜਾਣੀ ਹੈਗੀ। ਆ ਦੇਖੋ ਆਪਣਾ ਹੋ ਗਿਆ ਐਂਡ ਵਾਲਾ ਕਾਰਨਰ ਤਿਆਰ। ਐਂਡ ਵਾਲੇ ਕਾਰਨਰ ਦੇ ਵਿੱਚ ਨਹੀਂ, ਕਈ ਵਾਰੀ ਕੀ ਹੁੰਦਾ ਨਾ, ਇੱਥੇ ਵਲ ਪੈ ਜਾਂਦਾ ਜੇ ਸਹੀ ਨਹੀਂ ਹੁੰਦਾ। ਜਦੋਂ ਆਪਾਂ ਇੱਦਾਂ ਫੋਲਡ ਕਰਾਂਗੇ ਆਪਾਂ ਨੂੰ ਦੇਖੋ ਜੀ ਕੋਈ ਵੀ ਪ੍ਰੋਬਲਮ ਨਹੀਂ ਆਊਗੀ। ਇਸ ਤਰ੍ਹਾਂ ਆਪਾਂ ਆਪਣੀ ਦੁਪੱਟੇ ਤੇ ਫਿਨੀਸਿੰਗ ਪੱਟੀ ਲਗਾ ਸਕਦੇ ਹਾਂ। ਹੁਣ ਆਪਾਂ ਕੀ ਕਰਨਾ ਗਾ, ਆਹ ਦੇਖੋ, ਇਹਨੂੰ ਨਾ ਚਾਹੇ ਤਾਂ ਤੁਸੀਂ, ਕਈ ਭੈਣਾਂ ਦੀ ਜਿੱਦਾਂ ਡਿਮਾਂਡ ਆਉਂਦੀ ਆ ਵੀ ਦੀਦੀ ਤਰਪਾਈ ਵੀ ਕਰਨੀ ਆ, ਤਰਪਾਈ ਦੀ ਜ਼ਰੂਰਤ ਨਹੀਂ ਹੁੰਦੀ ਕਿਉਂਕਿ ਦੁਪੱਟੇ ਤੇ ਤਰਪਾਈ ਬਹੁਤ ਔਖੀ ਆ ਕਰਨੀ, ਬਹੁਤ ਲੰਬਾ ਹੋ ਜਾਂਦਾ ਤਰਪਾਈ ਵਾਲਾ ਹਿੱਸਾ। ਆਪਾਂ ਕੀ ਕਰਨਾ, ਦੇਖੋ ਇਸ ਤਰ੍ਹਾਂ ਨਾ, ਚਾਹੇ ਤਾਂ ਤੁਸੀਂ ਸਿੱਧੇ ਪਾਸੇ ਦੀ ਸਿਲਾਈ ਲਗਾ ਲਓ ਜੀ। ਜੇ ਆਪਾਂ ਸਿੱਧੇ ਪਾਸੇ ਦੀ ਸਿਲਾਈ ਲਗਾਵਾਂਗੇ ਉਹ ਵੀ ਕੋਈ ਔਖੀ ਨਹੀਂ। ਚਾਹੇ ਆਪਾਂ ਇੱਥੋਂ ਆ ਦੇਖੋ ਜਿੱਦਾਂ ਆਪਣਾ ਕਾਰਨਰ ਬਣਿਆ ਹੋਇਆ ਨਾ, ਇੱਥੋਂ ਸਿਲਾਈ ਸ਼ੁਰੂ ਕਰ ਦਿਓ, ਆਪਾਂ ਇਹਦੇ ਉੱਪਰ ਸਿਲਾਈ ਲਗਾ ਲੈਣੀ ਆ। ਹੁਣ ਆਪਾਂ ਤੁਹਾਨੂੰ ਸਿਲਾਈ ਲਾ ਆ ਦੇਖੋ ਜੀ, ਆਪਾਂ ਨਾ ਚਾਹੇ ਤਾਂ ਸਿਲਾਈ ਆਪਾਂ ਜਿੱਦਾਂ ਪੌਂਚੇ ਤੇ ਲਾ ਕੇ ਤੁਹਾਨੂੰ ਦਿਖਾਉਣੇ ਹੁੰਦੇ ਆ, ਚਾਹੇ ਤਾਂ ਆਪਾਂ ਸਿੱਧੇ ਪਾਸੇ ਦੀ ਲਗਾ ਲਓ, ਚਾਹੇ ਲਗਾ ਲਓ ਇੱਧਰ ਦੀ। ਇਹ ਇਸ ਤਰ੍ਹਾਂ ਸਿਲਾਈ ਲਗਾਉਣ ਟਾਈਮ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਣਾ ਵੀ ਜਿਹੜਾ ਆਹ ਵਾਲਾ ਦੁਪੱਟੇ ਦਾ ਕੱਪੜਾ ਨਾ ਕਿਤੇ ਆਪਣਾ ਸਿਲਾਈ ਦੇ ਅੰਦਰ ਇਹ ਇਸ ਤਰ੍ਹਾਂ ਇਕੱਠਾ ਨਾ ਹੋ ਜਾਵੇ। ਇਹਨੂੰ ਆਪਾਂ ਇੱਦਾਂ ਹਲਕਾ ਜਿਹਾ ਹੱਥ ਨਾਲ ਖਿੱਚ ਕੇ ਆਪਾਂ ਸਿਲਾਈ ਸ਼ੁਰੂ ਕਰਨੀ ਆ। ਇਹ ਲਓ ਜੀ, ਇਹ ਨਹੀਂ ਵੀ ਆਪਾਂ ਜ਼ਿਆਦਾ ਖਿੱਚਣਾ, ਤਾਂ ਜ਼ਿਆਦਾ ਖਿੱਚਾਂਗੇ ਤਾਂ ਆਪਣੀ ਆਹ ਪੱਟੀ ਨੂੰ ਵੀ ਖਿੱਚ ਪਊ। ਆਪਾਂ ਬਸ ਬਿਲਕੁਲ ਪਿਆਰ ਜੇ ਨਾਲ ਦੁਪੱਟੇ ਨੂੰ ਇੱਦਾਂ ਜਿੱਦਾਂ ਇਹ ਇਸ ਤਰ੍ਹਾਂ, ਬਸ ਇਸ ਤਰ੍ਹਾਂ ਕਰਕੇ ਆਪਾਂ ਇੱਦਾਂ ਸਿਲਾਈ ਲਗਾਈ ਜਾਣੀ। ਆਹ ਦੇਖੋ, ਜਦੋਂ ਨਾ ਆਪਾਂ ਉੱਪਰਲੀ ਸਿਲਾਈ ਲਗਾਉਣੀ ਆ, ਹੁਣ ਇਹਦੇ ਵਿੱਚ ਆਪਾਂ ਤੁਹਾਨੂੰ ਦੱਸਦੇ ਆ ਵੀ ਆਹ ਵਾਲਾ ਕਾਰਨਰ ਕਿੱਦਾਂ ਬਣਾਉਣਾ। ਦੇਖੋ ਆਹ ਲਓ ਜੀ, ਆਹ ਵਾਲਾ ਜਿਹੜਾ ਨਾ ਇਹ ਆਹ ਦੇਖੋ, ਆਹ ਇੱਦਾਂ ਤਿਰਛਾ ਹੋ ਗਿਆ। ਇਹ ਨਾ ਇੱਦਾਂ ਨਹੀਂ ਰਹਿਣਾ ਚਾਹੀਦਾ ਵੀ ਆਹ ਘੱਟ ਆ ਵੱਧ, ਇਹ ਵੀ ਬਰਾਬਰ ਹੋਣਾ ਚਾਹੀਦਾ ਇਸ ਤਰ੍ਹਾਂ। ਆਹ ਦੇਖੋ, ਨਾ ਤਾਂ ਆਪਣੀ ਆਹ ਪੱਟੀ ਦੇ ਵਿੱਚ ਵਲ ਪੈਣਾ ਚਾਹੀਦਾ, ਨਾ ਹੀ ਆਪਣੇ ਨੀਚੇ ਕੱਪੜੇ 'ਚ। ਇਸ ਤਰ੍ਹਾਂ ਜੀ ਆਪਾਂ ਖਿੱਚ ਕੇ ਦੁਪੱਟੇ ਨੂੰ ਆਪਾਂ ਨੀਚੇ ਵਾਲੇ ਨੂੰ ਜ਼ਿਆਦਾ ਨਹੀਂ ਖਿੱਚਣਾ, ਫਿਰ ਆਪਣੀ ਪੱਟੀ 'ਚ ਵਲ ਪੈਣ ਲੱਗ ਜਾਣਗੇ। ਆ ਦੇਖੋ, ਆਪਾਂ ਇੱਥੇ ਤੱਕ ਸਿਲਾਈ ਲੈ ਕੇ ਆਉਣੀ ਆ।
ਇਹ ਆਹ ਦੇਖੋ, ਇਸ ਤਰ੍ਹਾਂ। ਜੇ ਚਾਹੋ ਤੁਸੀਂ ਇੱਦਾਂ ਟੇਢੀ ਸਿਲਾਈ ਲਗਾਉਣੀ ਆ ਤਾਂ ਲਾ ਸਕਦੇ ਹੋ। ਉਹ ਮੈਂ ਤਾਂ ਨਹੀਂ ਲਗਾਉਂਦੀ ਹੁੰਦੀ ਜੀ, ਫਿਰ ਉਹ ਸਿੱਧੇ ਪਾਸੇ ਤੋਂ ਜਿੱਦਾਂ ਸਿਲਾਈ ਦਿਖਦੀ ਆ ਨਾ, ਫਿਰ ਉਹ ਜ਼ਿਆਦਾ ਮਤਲਬ ਕਿ ਬੁਰੀਆਂ ਲੱਗਦੀਆਂ ਨੇ ਸਿਲਾਈਆਂ। ਇਹ ਵੈਸੇ ਉੱਧੜਦੀ ਨਹੀਂ, ਇੰਨੇ ਕੁ ਹਿੱਸੇ ਨਾਲ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਬਸ ਆਪਾਂ ਇਸ ਤਰ੍ਹਾਂ ਕਰਕੇ ਦੇਖੋ, ਇੱਥੋਂ ਹੁਣ ਆਪਣੀ ਫਿਨਿਸ਼ਿੰਗ ਪੱਟੀ ਨੂੰ ਫੋਲਡ ਕਰਕੇ ਮੋੜਨ ਤੋਂ ਬਾਅਦ ਇੱਥੋਂ ਵੀ ਆਹ ਵਾਲੇ ਕੋਰਨਰ ਬਣਾਉਣ ਟਾਈਮ ਆਪਾਂ ਧਿਆਨ ਰੱਖਣਾ ਜੀ। ਹੋਰ ਇਹਦੇ ਵਿੱਚ ਕੋਈ ਔਖਾ ਨਹੀਂ ਹੁੰਦਾ, ਬਸ ਜੀ ਆਪਾਂ ਨੀਚੇ ਆਪਣਾ ਕੱਪੜਾ ਇਕੱਠਾ ਨਾ ਹੋਵੇ ਤੇ ਜਿਹੜੀ ਆਪਾਂ ਆਹ ਵਾਲੀ ਲਾਈ ਹੈ ਵੱਧ ਘੱਟ ਨਾ ਹੋਵੇ, ਬਸ ਇਹੀ ਦੋ ਤਿੰਨ ਗੱਲਾਂ ਦਾ ਧਿਆਨ ਰੱਖਣਾ ਹੁੰਦਾ। ਐਦਾਂ ਨਾ ਇਹ ਆਪਾਂ ਇੱਦਾਂ ਵੀ ਨਹੀਂ ਖਿੱਚਣਾ, ਫਿਰ ਵਲ ਪੈਣਗੇ। ਆਪਾਂ ਇਹਨੂੰ ਨਾ ਇੱਦਾਂ ਆਹ ਦੁਪੱਟਾ ਖਿੱਚ ਲਿਆ, ਇਹ ਤੋਂ ਬਾਅਦ ਹੱਥਾਂ ਨਾਲ ਪ੍ਰੈਸ ਕਰ ਲਓ ਇਹ ਇਸ ਤਰ੍ਹਾਂ। ਆਹ ਦੇਖੋ ਜੀ, ਆਪਣਾ ਐਂਡ ਵਾਲਾ ਕੋਰਨਰ ਆ। ਆਪਾਂ ਇੱਥੇ ਹੁਣ ਫਿਨਿਸ਼ਿੰਗ ਪੱਟੀ ਖਤਮ ਕਰਨ ਲੱਗੇ ਆ। ਇਹਨੇ ਇਹ ਇਸ ਤਰ੍ਹਾਂ ਆ ਕੇ ਆਪਣੀ ਸਿਲਾਈ ਵੱਜ ਜਾਣੀ ਹੈ ਇਸ ਤਰ੍ਹਾਂ। ਹੁਣ ਆਪਾਂ ਤੁਹਾਨੂੰ ਦੁਪੱਟੇ ਨੂੰ ਸਿੱਧਾ ਕਰਕੇ ਦਿਖਾਉਣੇ ਆ। ਆਹ ਦੇਖੋ ਜੀ, ਆਪਣੇ ਦੁਪੱਟੇ ਤੇ ਫਿਨਿਸ਼ਿੰਗ ਪੱਟੀ ਲੱਗ ਚੁੱਕੀ ਆ। ਦੇਖੋ, ਬਿਲਕੁਲ ਵੀ ਆਹ ਵਾਲੇ ਕੱਪੜੇ 'ਚ, ਦੁਪੱਟੇ ਦੇ 'ਚ ਕੋਈ ਵਲ ਨਹੀਂ ਪਿਆ ਹੈਗਾ, ਕੋਈ ਕੱਪੜਾ ਇਕੱਠਾ ਨਹੀਂ ਹੋਇਆ ਹੈਗਾ। ਦੇਖੋ ਜੀ, ਇਸ ਤਰ੍ਹਾਂ ਫਿਨਿਸ਼ਿੰਗ ਪੱਟੀ ਲਗਾਉਣ ਦੇ ਨਾਲ ਬਹੁਤ ਹੀ ਸਫਾਈ ਦੇ ਨਾਲ ਜਿਹੜਾ ਆਪਣਾ ਦੁਪੱਟਾ ਗਾ ਇਹ ਤਿਆਰ ਹੁੰਦਾ ਗਾ। ਜਿਹੜੇ ਦੁਪੱਟੇ ਦੇ ਨਾ ਕੋਰਨਰਸ ਹੁੰਦੇ ਨੇ, ਉਹ ਵੀ ਦੇਖੋ ਜੀ ਬਹੁਤ ਹੀ ਸਫਾਈ ਦੇ ਨਾਲ ਬਣਦੇ ਨੇ। ਇਸ ਤਰ੍ਹਾਂ ਜਦੋਂ ਵੀ ਆਪਾਂ ਦੁਪੱਟੇ ਤੇ ਫਿਨਿਸ਼ਿੰਗ ਪੱਟੀ ਲਗਾਉਣੀ ਆ, ਆਪਾਂ ਇਸ ਤਰੀਕੇ ਦੇ ਨਾਲ ਲਗਾ ਸਕਦੇ ਆਂਗੇ। ਜੇ ਤੁਹਾਨੂੰ ਆਪਣਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।